Welcome ਜੀ ਤੁਹਾਡਾ ਆਪਣੇ ਚੈਨਲ ਦੇ ਵਿੱਚ। ਅੱਜ ਤੁਹਾਨੂੰ ਆਪਾਂ ਦੱਸਾਂਗੇ ਆਪਣੇ ਕੋਲੇ ਆਹ ਲਾਈਨਿੰਗ ਵਾਲੀ ਬਾਂਹ ਗੀ, ਇਹਦੀ ਵੀ ਯਾਨੀ ਕਿ ਅੱਜ ਸਟਿਚ ਕਰਕੇ ਦਿਖਾਵਾਂਗੇ, ਵੀ ਸਿਉਂ ਕੇ ਦਿਖਾਵਾਂਗੇ ਤੁਹਾਨੂੰ ਇਹ। ਇਹਦੀ ਪਹਿਲਾਂ ਆਪਾਂ ਕਟਿੰਗ ਦੀ ਵੀਡੀਓ ਪਾਈ ਹੈਗੀ ਤੇ ਇਹ ਨਾ ਆਪਾਂ ਯਾਨੀ ਕਿ ਆਪਣੇ ਜਿਹੜੇ ਉਹਦੇ ਵਾਲਾ ਮੇਨ ਫੈਬਰਿਕ ਆ, ਯਾਨੀ ਕਿ ਉਹਦੇ ਨਾਲੋਂ ਇੰਚ ਇਹ ਜਿਹੜੀ ਲਾਈਨਿੰਗ ਵਾਲਾ ਕੱਪੜਾ ਆਪਾਂ ਇੰਚ ਘੱਟ ਕੱਟਿਆ ਗਾ। ਤੇ ਕਈ ਵਾਰ ਆਪਣੇ ਕੋਲੇ ਲਾਈਨਿੰਗ ਵੈਸੇ ਵੀ ਘੱਟ ਹੁੰਦੀ ਹੈਗੀ ਤੇ ਤੁਸੀਂ ਇਸ ਤਰ੍ਹਾਂ ਇੰਚ ਘੱਟ ਕੱਟ ਲਿਆ ਕਰੋ। ਕੱਟ ਕੇ ਤੇ ਫਿਰ ਆਪਾਂ ਇਹਨੂੰ ਇਹਦੇ ਨਾਲ ਅਟੈਚ ਕਰਦੇ ਹਾਂ। ਦੇਖੋ ਜੀ, ਨੀਚੇ ਆਪਾਂ ਰੱਖ ਲਈ, ਯਾਨੀ ਕਿ ਆਪਾਂ ਲਾਈਨਿੰਗ ਰੱਖ ਲਈ। ਇਹ ਆਪਾਂ ਨਾ ਟਾਪਟਾ ਲਿਆ ਹੈਗਾ, ਵੀ ਆਪਣੇ ਕੋਲ ਕਾਟਨ ਦੀ ਸੂਤੀ ਲਾਈਨਿੰਗ ਨਹੀਂ ਹੈਗੀ ਗੀ, ਟਾਪਟਾ ਹੈਗਾ ਇਹ। ਤੇ ਇਹਨੂੰ ਨਾ ਨੀਚੇ ਆਪਾਂ ਇਸ ਤਰ੍ਹਾਂ ਨੀਚੇ ਰੱਖ ਲਿਆ ਅੱਧਾ ਕੁ ਇੰਚ, ਯਾਨੀ ਕਿ ਆਪਾਂ ਉਹ ਕੀਤੀ ਹੈਗੀ, ਇਹ ਜਿਹੜਾ ਆਪਣਾ ਵਰਕ ਹੋਇਆ ਵਾ ਉਹਦੇ ਨਾਲੋਂ ਅੱਧਾ ਇੰਚ ਨੀਚੇ ਰੱਖਿਆ ਇਹ ਕੱਪੜਾ ਲਾਈਨਿੰਗ ਵਾਲਾ। ਤੇ ਇਹਨੂੰ ਜਮਾ ਇਹਦੇ ਨਾਲ ਆਪਾਂ ਮਿਲਾ ਲੈਂਦੇ ਹਾਂ, ਜਮਾ ਚਾਰੋਂ ਸਾਈਡ ਮਿਲਾ ਕੇ ਜਮਾ ਤੁਸੀਂ। ਉਸ ਤੋਂ ਬਾਅਦ ਆਪਾਂ ਯਾਨੀ ਕਿ ਜਿਹੜੀ ਆਪਣੀ ਮਸ਼ੀਨ ਦੇ ਨਾਲ ਵੱਡਾ ਬਖਾ ਵੱਡਾ ਕਰ ਲਿਆ ਸੀਗਾ ਤੇ ਬਖਾ ਵੱਡਾ ਕਰਕੇ ਤੇ ਇਹਦੇ ਨਾਲ ਚਾਰੋਂ ਸਾਈਡ ਹੀ ਆਪਾਂ ਸੀਨ ਲਾਵਾਂਗੇ। ਬਖਾ ਵੱਡਾ ਕਰਕੇ ਪਹਿਲਾਂ ਨੀਚੇ ਲਾਈ ਹੈ। ਪਹਿਲਾਂ ਜੇ ਆਪਾਂ ਚਾਕ ਦੇ ਨਾਲ ਤੁਸੀਂ ਨਿਸ਼ਾਨ ਵੀ ਲਾ ਸਕਦੇ ਹੋ, ਜਿੱਥੇ ਜਿੱਥੇ ਸੀਨ ਲਾਉਣੀ ਹੈਗੀ, ਵੀ ਸਿਉਣ ਲਾਉਣੀ ਆਪਾਂ, ਉੱਥੇ ਉੱਥੇ ਚਾਕ ਦੇ ਨਾਲ ਤੁਸੀਂ ਨਿਸ਼ਾਨ ਲਾ ਸਕਦੇ ਹੋਗੇ। ਪਰ ਆਪਾਂ ਨੂੰ ਜਿਹੜਾ ਯਾਨੀ ਕਿ ਲਾਈਨਿੰਗ ਨੀਚੋਂ ਦਿਸ ਰਹੀ ਹੈਗੀ, ਆਪਣਾ ਜਿਹੜਾ ਮੇਨ ਫੈਬਰਿਕ ਆ ਉਹ ਥੋੜ੍ਹਾ ਜਿਹਾ ਪਤਲਾ ਹੈਗਾ, ਉਹਦੇ ਕਰਕੇ ਜਿਹੜੀ ਲਾਈਨਿੰਗ ਹੈ ਟਾਪਟਾ ਨੀਚੋਂ ਉਹ ਦਿਸ ਰਿਹਾ ਹੈਗਾ ਆਪਾਂ ਨੂੰ। ਤੇ ਉਹਦੇ ਉੱਪਰ ਉੱਪਰ ਇੱਕ ਪਹਿਲਾਂ ਨੀਚੇ ਸੀਨ ਲਾਵਾਂਗੇ ਸਭ ਤੋਂ ਅੱਗੇ। ਤੇ ਤੁਸੀਂ ਹਮੇਸ਼ਾ ਯਾਨੀ ਕਿ ਜਿਹੜਾ ਆਪਣਾ ਵੀ ਮੇਨ ਫੈਬਰਿਕ ਹੁੰਦਾ, ਯਾਨੀ ਕਿ ਆਪਣੀ ਬਾਂਹ ਵਾਲਾ ਕੱਪੜਾ ਹੁੰਦਾ, ਲਾਈਨਿੰਗ ਨੀਚੇ ਰੱਖ ਕੇ ਸੀਨ ਲਾਇਆ ਕਰੋ ਤੇ ਉਹਨੂੰ ਉੱਪਰ ਰੱਖ ਕੇ ਲਾਇਆ ਕਰੋ, ਫਿਰ ਵਲ ਨਹੀਂ ਪੈਂਦਾ ਹੈਗਾ ਗਾ। ਉੱਪਰ ਵੀ ਯਾਨੀ ਕਿ ਆਪਣਾ ਫਿਰ ਬਾਂਹ ਦੇ ਵਿੱਚ ਪੂਰੀ ਵਧੀਆ ਵੀ ਯਾਨੀ ਕਿ ਸਫਾਈ ਆ ਜਾਂਦੀ ਗੀ। ਤੇ ਇਹਦੇ ਨਾਲ ਆਪਾਂ ਚਾਰੋਂ ਸਾਈਡ ਹੀ ਇਸ ਤਰ੍ਹਾਂ ਰੱਖ ਕੇ ਸੀਨ ਲਾਈ ਚੱਲਾਂਗੇ, ਚਾਰੋਂ ਸਾਈਡ ਹੀ ਲਾਵਾਂਗੇ। ਇਹਦੀ ਪਹਿਲਾਂ ਆਪਾਂ ਕਟਿੰਗ ਦੀ ਵੀਡੀਓ ਪਾਈ ਹੋਈ ਹੈਗੀ, ਉਹ ਵੀ ਤੁਸੀਂ ਜਾ ਕੇ ਦੇਖ ਸਕਦੇ ਹੋਗੇ ਵੀ ਆਪਾਂ ਕਿਵੇਂ ਅੱਧਾ ਕੁ ਇੰਚ ਘੱਟ ਰੱਖਿਆ ਗਾ ਇਹਦੇ ਨਾਲੋਂ, ਬਾਂਹ ਦੇ ਮੇਨ ਬਾਂਹ ਦੇ ਕੱਪੜੇ ਨਾਲੋਂ ਲਾਈਨਿੰਗ ਵਾਲਾ ਕੱਪੜਾ। ਤੇ ਹੁਣ ਆਪਾਂ ਉੱਪਰਲੀ ਸਾਈਡ ਵੀ ਇਸ ਤਰ੍ਹਾਂ ਜਮਾਂ ਇੱਕ ਇੱਕ ਉਹ ਕਰਕੇ ਤੇ ਇਹਦੇ ਸੀਨ ਲਾ ਲਾਂਗੇ। ਤੁਸੀਂ ਸੂਈ ਦੇ ਨਾਲ ਵੀ ਕੱਚਾ ਕਰ ਸਕਦੇ ਹੋਗੇ, ਆਪਾਂ ਮਸ਼ੀਨ ਦੇ ਨਾਲ ਹੀ ਲਾਉਣੀ ਹੈਗੀ, ਹਮੇਸ਼ਾ ਮਸ਼ੀਨ ਦੇ ਨਾਲ ਹੀ ਸੀਨ ਮਾਰ ਲੈਂਦੇ ਹਾਂ। ਤੇ ਗਮ ਦੇ ਨਾਲ ਵੀ ਆਪਾਂ ਇਸ ਤਰ੍ਹਾਂ ਰੱਖ ਕੇ ਚਿਪਕੇ ਸਕਦੇ ਹਾਂਗੇ, ਵੀ ਗਮ ਵੀ ਲਾ ਸਕਦੇ ਹਾਂ ਚਾਰੋਂ ਸਾਈਡ ਲਾ ਕੇ, ਤੇ ਉਹਦੇ ਉੱਪਰ ਵੀ ਆਪਾਂ ਕੱਪੜਾ ਨਾ ਵੀ ਉਹ ਕਰ ਸਕਦੇ ਹਾਂ, ਚਿਪਕੇ ਸਕਦੇ ਹਾਂ ਗਮ ਦੇ ਨਾਲ। ਪਰ ਆਪਾਂ ਸੀਨ ਹੀ ਲਾ ਲੈਂਦੇ ਹੁੰਦੇ ਹਾਂ ਮਸ਼ੀਨ ਦੇ ਨਾਲ। ਇਸ ਤਰ੍ਹਾਂ ਵੱਡਾ ਬਖਾ ਕਰਕੇ ਚਾਰੋਂ ਸਾਈਡ ਹੀ ਲਾ ਲਾਂਗੇ। ਬਾਅਦ 'ਚ ਇਹਨੂੰ ਵੈਸੇ ਉਧੇੜਨ ਦੀ ਜ਼ਰੂਰਤ ਵੀ ਨਹੀਂ ਪੈਂਦੀ, ਕਿਉਂਕਿ ਜਦੋਂ ਆਪਾਂ ਇਹਨੂੰ ਬਾਂਹ ਨੂੰ ਸੀਨੇ ਹੈਗੇ, ਇਹ ਤਾਂ ਵਿੱਚ ਹੀ ਰਹਿ ਜਾਂਦੀਆਂ ਨੇ ਸੀਨਾਂ ਅੰਦਰ ਵਾਰੀ।
ਇਸ ਤੋਂ ਬਾਅਦ ਤੁਹਾਨੂੰ ਆਪਾਂ ਲੈਸ ਵੀ ਲਾ ਕੇ ਦਿਖਾਵਾਂਗੇ ਇਹਦੇ ਤੇ। ਇੱਕ ਇੱਧਰਲੀ ਸਾਈਡ ਆਪਣੇ ਪਾਸੇ ਇੱਕ ਉਦੋਂ ਤਿੰਨ ਸਾਈਡ ਸੀਨ ਲੱਗ ਗਈ, ਇੱਕ ਸਾਈਡ ਰਹਿ ਗਈ ਆਪਣੇ, ਇਹ ਵੀ ਆਪਾਂ ਲਾ ਲਈਏ। ਇਸ ਤਰ੍ਹਾਂ ਹੀ ਲਾ ਲਈ ਜੀ ਸਿਉਣ ਆਪਾਂ। ਹੁਣ ਆਪਾਂ ਇਹਦੇ ਤੇ ਲਾਵਾਂਗੇ ਲੈਸ। ਹੁਣ ਆਪਾਂ ਦੇਖੋ ਜੀ ਲੈਸ ਲੈ ਲਈ, ਲੈਸ ਦਾ ਨਾ ਉਲਟਾ ਪਾਸਾ ਉੱਪਰ ਕਰਕੇ ਇਸ ਤਰ੍ਹਾਂ ਰੱਖ ਲਿਆ, ਸਿੱਧਾ ਪਾਸਾ ਲੈਸ ਦਾ ਨੀਚੇ ਹੈਗਾ ਤੇ ਉਲਟੀ ਕਰਕੇ ਜਿਹੜੀ ਲੈਸ ਦਾ ਵੀ ਯਾਨੀ ਕਿ ਮੂੰਹ ਉਹ ਆਪਾਂ ਯਾਨੀ ਕਿ ਉੱਪਰ ਨੂੰ ਰੱਖਿਆ, ਇੱਧਰ ਨੂੰ ਆਪਣਾ ਵਰਕ ਹੋਇਆ ਹੈਗਾ ਸੂਟ ਨੂੰ, ਤੇ ਉਲਟੀ ਕਰਕੇ ਲੈਸ ਰੱਖੀ ਵੀ ਹੈਗੀ। ਇਸ ਤਰ੍ਹਾਂ ਜਿਹੜਾ ਆਪਣਾ ਵਰਕ ਦੇ ਨੀਚੇ ਵਾਲੀ ਯਾਨੀ ਕਿ ਲਾਈਨ ਉਹ ਹੈਗੀ, ਉਹਦੇ ਨਾਲ ਨਾਲ ਇਸ ਤਰ੍ਹਾਂ ਰੱਖ ਕੇ ਆਪਾਂ ਇਹ ਲੈਸ ਲਾਈ ਹੈਗੀ। ਜਿਹੜੀ ਐਕਸਟਰਾ ਲੈਸ ਹੈਗੀ ਉਹ ਆਪਾਂ ਕੱਟ ਲੈਂਦੇ ਹਾਂ। ਤੇ ਇੱਥੋਂ ਨਾ ਆਪਾਂ ਇਸ ਤਰ੍ਹਾਂ ਇਹਨੂੰ ਫੋਲਡ ਕਰ ਲਾਂਗੇ ਨੀਚੇ ਨੂੰ, ਇਸ ਤਰ੍ਹਾਂ ਫੋਲਡ ਕਰਕੇ ਇਹਦੇ ਉੱਪਰ ਇੱਕ ਸੀਨ ਹੋਰ ਲਾ ਲਾਂਗੇ। ਆ ਦੇਖੋ ਜੀ, ਹੁਣ ਇਸ ਤਰ੍ਹਾਂ ਜਿਹੜੀ ਗੁੰਮ ਲੈਸ ਹੈਗੀ ਉਹ ਵੀ ਬਹੁਤ ਸੌਖੇ ਤਰੀਕੇ ਦੇ ਨਾਲ ਲੱਗ ਗਈ। ਤੁਸੀਂ ਵੀ ਇਸ ਤਰ੍ਹਾਂ ਹੀ ਉੱਪਰ ਰੱਖ ਕੇ ਚਾਕਾਂ ਤੇ ਵੀ ਲਾ ਸਕਦੇ ਹੋਗੇ, ਤੇ ਆਪਾਂ ਬਾਹਾਂ ਤੇ ਵੀ ਲਾਈ ਹੈ ਤੇ ਇਹਦੇ ਚਾਕਾਂ ਤੇ ਵੀ ਲਾਈ ਹੈਗੀ। ਚਾਕਾਂ ਤੇ ਆਪਣਾ ਯਾਨੀ ਕਿ DK boutique channel ਹੈਗਾ ਦੂਸਰਾ, ਉਹਦੇ ਤੇ ਪਾ ਰੱਖੀ ਆਪਾਂ ਵੀਡੀਓ, ਉਹ ਵੀ ਤੁਸੀਂ ਜਾ ਕੇ ਦੇਖ ਸਕਦੇ ਹੋਗੇ। ਇੱਥੇ ਲੱਗ ਗਈ ਜੀ ਆਪਣੀ ਸੀਨ। ਤੇ ਹੁਣ ਆਪਾਂ ਨੀਚੇ ਇਹਨੂੰ ਨਾ ਫੋਲਡ ਕਰ ਲਾਂਗੇ। ਦੇਖੋ ਜੀ, ਹੁਣ ਆਪਾਂ ਸੀਨ ਲਾ ਲਈ। ਹੁਣ ਆਪਾਂ ਇਹਨੂੰ ਜਿਹੜੇ ਨੀਚੇ ਨਾ ਇਹਦੇ ਇਸ ਤਰ੍ਹਾਂ ਫੋਲਡ ਕਰਕੇ ਇੱਕ ਮਸ਼ੀਨ ਦਾ ਬਖਾ ਵੱਡਾ ਕਰਕੇ ਉਹਦੇ ਨਾਲ ਸੀਨ ਲਾ ਲਾਂਗੇ ਇਸ ਤਰ੍ਹਾਂ। ਇਹ ਬਾਅਦ 'ਚ ਆਪਾਂ ਸੀਨ ਉਧੇੜ ਦਾਂਗੇ, ਉਧੇੜ ਕੇ ਤੇ ਬਾਅਦ 'ਚ ਇਹਦੇ ਨਾਲ ਤਰਪਾਈ ਕਰ ਦਾਂਗੇ ਆਪਾਂ। ਇਹਨੂੰ ਪਹਿਲਾਂ ਆਪਾਂ ਇਸ ਤਰ੍ਹਾਂ ਕੱਚਾ ਕਰ ਲੈਂਦੇ, ਕੋਈ ਸੂਈ ਦੇ ਨਾਲ ਵੀ ਕਰ ਲੈਂਦਾ, ਆਪਾਂ ਮਸ਼ੀਨ ਦੇ ਨਾਲ ਹੀ ਉਹ ਕਰ ਲਿਆ। ਤੇ ਆਪਣੇ ਕੋਲ ਨਾ ਪਿੰਨ ਜੀ ਆ ਉਧੇੜਨ ਵਾਲੀ, ਆਪਾਂ ਉਹਦੇ ਨਾਲ ਉਧੇੜ ਲੈਂਦੇ ਹੁੰਦੇ ਹੈਗੇ। ਉਹਦੇ ਨਾਲ ਬਿਲਕੁਲ ਵੀ ਕੋਈ ਯਾਨੀ ਕਿ ਸੂਟ ਦੇ ਵਿੱਚ ਕੋਈ ਨਾ ਧਾਗਾ ਖਿੱਚਿਆ ਜਾਵੇ ਤੇ ਨਾ ਹੀ ਆਪਣੇ ਕੋਈ ਵੀ ਉਹ ਹੋਵੇ ਵੀ ਝਿਰਖੀ ਜੀ ਪਵੇ ਸੂਟ ਦੇ ਵਿੱਚ। ਆਪਾਂ ਸੂਈ ਦੇ ਨਾਲ ਹੀ ਪੱਟ ਲੈਂਦੇ ਹੈਗੇ ਹੁੰਦੇ ਹੈਗੇ ਜਿਹੜੀ ਸਿਉਣ ਲਾਉਣੇ ਹੈਗੇ।
ਆ ਦੇਖੋ ਜੀ, ਆਪਣੇ ਇਸ ਤਰ੍ਹਾਂ ਲੱਗ ਕੇ ਤਿਆਰ ਹੋ ਗਈ ਇਹ। ਤੇ ਆ ਤੁਹਾਨੂੰ ਸਿੱਧਾ ਪਾਸਾ ਸਿੱਧੀ ਵੀ ਕਰਕੇ ਦਿਖਾ ਦਿੰਦੇ ਆ। ਦੇਖੋ ਜੀ, ਆਪਣੇ ਅੱਗੇ ਵੀ ਲੈਸ ਲਾ ਲਈ ਤੇ ਆਪਣੀ ਸਾਰੀ ਲਾਈਨਿੰਗ ਵਾਲੀ ਬਾਂਹ ਤਿਆਰ ਹੋ ਗਈ ਜੀ। ਤੇ ਤੁਸੀਂ ਵੀ ਇਸ ਤਰ੍ਹਾਂ ਹੀ ਆਪਦੀ ਬਾਂਹ ਤੇ ਲਾਈਨਿੰਗ ਲਾ ਸਕਦੇ ਹੋਗੇ। ਤੇ ਨਾਲੇ ਅੱਗੇ ਆਪਾਂ ਜਦੋਂ ਜ਼ਿਆਦਾ ਨਹੀਂ, ਆਪਾਂ ਜਦ ਕਿ ਥੋੜ੍ਹੀ ਘੱਟ ਰੱਖਦੇ ਹਾਂ ਲਾਈਨਿੰਗ, ਉੱਚੀ ਰੱਖਦੇ ਹਾਂ, ਤੇ ਆਪਣੀ ਅੱਗੇ ਵੀ ਨੀਚੇ ਜਿਹੜੀ ਜਿਹੜੀ ਬਾਂਹ ਗੀ ਉਹ ਵੀ ਸੋ ਜ਼ਿਆਦਾ ਕੱਪੜਾ ਜਿਹੜਾ ਇਕੱਠਾ ਜਿਹਾ ਨਹੀਂ ਹੁੰਦਾ ਹੈਗਾ ਗਾ, ਹਲਕਾ ਰਹਿੰਦੀ ਅੱਗੋਂ ਅੱਗੋਂ ਵੀ ਬਾਂਹ ਵੀ ਹੈਵੀ ਜਿਹੀ ਨਹੀਂ ਹੁੰਦੀ ਹੈਗੀ। ਤੇ thank you ਜੀ ਆਪਣੀ ਫੁੱਲ ਵੀਡੀਓ ਵਾਚ ਕਰਨ ਲਈ। ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਆਪਣੀ ਵੀਡੀਓ ਕਿਵੇਂ ਲੱਗੀ। ਤੇ thank you once again, bye bye.